ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਗੁੱਲੀ ਡੰਡਾ ਹੈਗਾ ਕਣਕ ਦੇ ਵਿੱਚ, ਇਹਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਨਾ ਹੈ, ਤੇ ਜਾਂ ਕੋਈ ਚੌੜੀ ਪੱਤੀ ਵਾਲੇ ਨਦੀਨ ਹੈਗੇ ਆ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰ ਲਵਾਂਗੇ ਜੇ ਵੀਡੀਓ ਜ਼ਿਆਦਾ ਲੰਮੀ ਨਾ ਹੋਈ ਤਾਂ, ਕਿਉਂਕਿ ਮੇਨ ਤਾਂ ਆਪਣਾ ਗੁੱਲੀ ਡੰਡਾ ਹੀ ਹੈ ਜਿਹਨੇ ਨੱਕ ਦੇ ਵਿੱਚ ਦਮ ਕੀਤਾ ਹੋਇਆ ਹੈ ਆਪਣਾ ਜੀ। ਸੋ ਲਿਖ ਕੇ ਆਪਾਂ ਸਕਰੀਨ ਦੇ ਉੱਤੇ ਕੁਛ ਨਹੀਂ ਪਾ ਸਕਾਂਗੇ ਜੀ, ਤੇ ਇਸ ਕਰਕੇ ਵੀਡੀਓ ਨੂੰ ਜ਼ਰਾ ਧਿਆਨ ਨਾਲ ਸੁਣ ਲਿਓ ਜੀ। ਤੇ ਕਰਨੇ ਆਪਾਂ ਨੇ ਤਜਰਬੇ ਸ਼ੇਅਰ ਨੇ ਆਪਣੇ ਕਿ ਆਪਾਂ ਕਿਹੜੀਆਂ ਕਿਹੜੇ ਤਰੀਕੇ ਵਰਤੇ ਹੋਏ ਨੇ। ਦੇਖੋ ਜੀ ਕਿਸਾਨ ਵੀਰੋ, ਇੱਕ ਤਾਂ ਆਪਾਂ ਦਸ ਪੰਦਰਾਂ ਦਿਨ ਹੋ ਗਏ ਉਦੋਂ ਵੀਡੀਓ ਅਪਲੋਡ ਕੀਤੀ ਸੀਗੀ ਕਿ ਕੋਰ ਕਣਕ ਦੇ ਉੱਤੇ ਜਿਹੜਾ ਗੁੱਲੀ ਡੰਡਾ ਹੈਗਾ ਉਹਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਤੇ ਉਹਦੇ ਵਿੱਚ ਆਪਾਂ ਨੇ ਗੱਲ ਕੀਤੀ ਸੀਗੀ ਆਈਸੋਪ੍ਰੀਓਟੋਰੋਨ ਦਵਾਈ ਜਿਹੜੀ ਹੈਗੀ ਹੈ ਪਝੱਤਰ ਡਬਲਿਊ ਪੀ, ਕਿ ਉਹਦਾ ਆਪਾਂ ਕਿਵੇਂ ਇਸਤੇਮਾਲ ਕਰਨਾ ਹੈ। ਤੇ ਉਹ ਅਗਰ ਵੀਡੀਓ ਨਹੀਂ ਦੇਖੀ ਕਿਸੇ ਵੀਰ ਨੇ ਤਾਂ ਆਪਣੇ ਚੈਨਲ ਤੇ ਪਈ ਹੋਈ ਹੈ ਜੀ, ਦੇਖੀ ਜਾ ਸਕਦੀ ਹੈ ਜਾ ਕੇ। ਤੇ ਇੱਕ ਗੱਲ ਦਾ ਖਾਸ ਖਿਆਲ ਰੱਖਣਾ ਜੀ ਕਿ ਆਈਸੋਪ੍ਰੀਓਟੋਰੋਨ ਜਿਹੜੀ ਦਵਾਈ ਹੈਗੀ ਹੈ ਉਹ ਵੱਡੇ ਗੁੱਲੀ ਡੰਡੇ ਤੇ ਕੰਟਰੋਲ ਨਹੀਂ ਕਰਦੀ ਹੈਗੀ। ਇਸ ਕਰਕੇ ਅਗਰ ਤੁਹਾਡੇ ਖੇਤ ਦੇ ਵਿੱਚ ਗੁੱਲੀ ਡੰਡਾ ਜਿਹੜਾ ਹੈਗਾ ਚਾਰ ਚਾਰ ਪੰਜ ਪੰਜ ਪੱਤੇ ਹੋ ਚੁੱਕਿਆ, ਤਾਂ ਫਿਰ ਆਈਸੋਪ੍ਰੀਓਟੋਰੋਨ ਨੂੰ ਤੁਸੀਂ ਨਾ ਹੀ ਵਰਤਿਓ ਤਾਂ ਚੰਗੀ ਗੱਲ ਹੈ। ਤੇ ਵੱਡੇ ਗੁੱਲੀ ਡੰਡੇ ਨੂੰ ਫਿਰ ਆਪਾਂ ਕੰਟਰੋਲ ਕਿਸ ਤਰ੍ਹਾਂ ਕਰ ਸਕਦੇ ਹਾਂ? ਇੱਕ ਤਾਂ ਦੇਖੋ ਸਿਨੈਰੀਓ ਅਲੱਗ-ਅਲੱਗ ਹੋ ਜਾਂਦੇ ਨੇ ਜੀ, ਸਿਚੁਏਸ਼ਨਾਂ ਅਲੱਗ-ਅਲੱਗ ਹੋ ਜਾਂਦੀਆਂ ਨੇ, ਹਾਲਾਤਾਂ ਦੇ ਅਨੁਸਾਰ ਆਪਾਂ ਨੂੰ ਕੰਮ ਕਰਨਾ ਪਊਗਾ। ਅਗਰ ਆਪਾਂ ਲਕੀਰ ਦੇ ਫਕੀਰ ਬਣਾਂਗੇ ਤਾਂ ਆਪਾਂ ਨਾ ਗੁੱਲੀ ਡੰਡੇ ਨੂੰ ਮਾਰ ਸਕਾਂਗੇ ਤੇ ਉਲਟਾ ਆਪਣਾ ਹੋ ਜਾਊਗਾ ਨੁਕਸਾਨ। ਇਸ ਕਰਕੇ ਵੀਡੀਓ ਨੂੰ ਜਰਾ ਧਿਆਨ ਨਾਲ ਸੁਣ ਕੇ ਫਿਰ ਕੋਈ ਆਪਣਾ ਫੈਸਲਾ ਕਰਨਾ ਹੈਗਾ ਆਪਾਂ ਨੇ ਕਿ ਕਿਹੜੀ ਦਵਾਈ ਆਪਾਂ ਪਾਈਏ। ਇੱਕ ਤਾਂ ਦੇਖੋ ਹੁਣ ਬਰਸਾਤਾਂ ਦੇ ਕਰਕੇ ਪਾਣੀ ਥੋੜ੍ਹਾ ਜਿਹਾ ਵੈਸੇ ਹੀ ਲੇਟ ਹੋ ਗਿਆ ਸਾਰੇ ਕਿਸਾਨ ਵੀਰਾਂ ਦਾ, ਅਤੇ ਪਹਿਲਾਂ ਆਪਾਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ ਕਿ ਅਗਰ ਕੋਰ ਕਣਕ ਦੇ ਉੱਤੇ ਆਪਾਂ ਨੇ ਅਜੇ ਵੀ ਸਪਰੇਅ ਕਰਨਾ ਹੈ ਅਤੇ ਗੁੱਲੀ ਡੰਡਾ ਚਾਰ ਚਾਰ ਪੱਤੇ ਹੋ ਚੁੱਕਿਆ ਹੈ, ਤਾਂ ਆਪਾਂ ਦੇਖੋ ਇੱਕ ਜਿਹੜਾ ਸਲਫੋਸਲਫਰਾਨ ਸਾਲਟ ਆਉਂਦਾ ਹੈਗਾ ਟੈਕਨੀਕਲ, ਇੱਕ ਇਹ, ਇੱਕ ਕਲਡੀਨਾ ਫੋਪ ਜਿਹੜਾ ਹੈਗਾ ਟੋਪਿਕ ਵਾਲਾ ਜਿਹੜਾ ਆਪਣਾ ਟੈਕਨੀਕਲ ਹੈ, ਇਸ ਨੂੰ ਮਿਕਸ ਕਰਕੇ ਆਪਾਂ ਸਪਰੇਅ ਕਰ ਸਕਦੇ ਹਾਂ ਕੋਰ ਕਣਕ ਦੇ ਉੱਤੇ ਜੇ ਚਾਰ ਚਾਰ ਪੰਜ ਪੰਜ ਪੱਤੇ ਆਪਣਾ ਗੁੱਲੀ ਡੰਡਾ ਹੋ ਚੁੱਕਿਆ। ਕਿਉਂਕਿ ਹੁਣ ਮੌਸਮ ਜਿਹੜਾ ਹੈਗਾ ਬਿਲਕੁਲ ਅਜੇ ਕਲੀਅਰ ਹੈਗਾ, ਧੁੱਪਾਂ ਨਿਕਲ ਰਹੀਆਂ ਨੇ, ਤਾਂ ਇੱਦਾਂ ਦੇ ਮੌਸਮ ਦੇ ਵਿੱਚ ਇਹ ਜਿਹੜੀਆਂ ਦਵਾਈਆਂ ਹੈਗੀਆਂ ਨੇ ਇਹਨੂੰ ਕੰਟਰੋਲ ਕਰ ਲੈਂਦੀਆਂ ਨੇ। ਤੇ ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਦੱਸਦਾ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਪੂਰੀਆਂ ਡਾਕਰ ਹੈਗੀਆਂ ਨੇ ਅਤੇ ਤਕੜੀਆਂ ਜ਼ਮੀਨਾਂ, ਜਿਨ੍ਹਾਂ ਨੂੰ ਭਾਰੀਆਂ ਜ਼ਮੀਨਾਂ ਆਪਾਂ ਕਹਿ ਦਿੰਦੇ ਹਾਂ, ਉਸ ਟਾਈਪ ਦੀਆਂ ਨੇ। ਤੇ ਅਸੀਂ ਇੱਕ ਗੁੱਲੀ ਡੰਡੇ ਗੁੱਲੀ ਡੰਡੇ ਵਾਸਤੇ ਇੱਕ ਏਕੜ ਦੇ ਵਿੱਚ ਇੱਕ ਡੱਬਾ ਸਲਫੋਸਲਫਰਾਨ ਅਤੇ ਇੱਕ ਡੱਬਾ ਆਪਣਾ ਟੋਪਿਕ ਵਾਲਾ ਕੁਲਡੀਨਾ ਫੋਪ, ਇਹ ਅਸੀਂ ਵਰਤਦੇ ਹਾਂ ਅਤੇ ਇਹ ਗੁੱਲੀ ਡੰਡੇ ਨੂੰ ਤਕਰੀਬਨ ਮਾਰ ਦਿੰਦਾ ਅਗਰ ਮੌਸਮ ਸਾਫ਼ ਰਹੇ ਤਾਂ। ਅਤੇ ਕੋਰ ਕਣਕ 'ਤੇ ਅਗਰ ਆਪਾਂ ਨੇ ਸਪਰੇਅ ਇਹਦਾ ਕਰਨਾ ਤਾਂ ਫਿਰ ਪਾਣੀ ਆਪਾਂ ਨੇ ਚਾਰ ਪੰਜ ਦਿਨਾਂ ਦੇ ਵਿੱਚ ਲਾਉਣਾ ਹੈਗਾ ਸਪਰੇਅ ਕਰਨ ਤੋਂ ਬਾਅਦ। ਅਤੇ ਇੱਕ ਗੱਲ ਇੱਥੇ ਨੋਟ ਕਰ ਲਵੋ ਕਿ ਜਿਹੜੀ ਵੀ ਆਪਾਂ ਦਵਾਈ ਵਰਤਣੀ ਹੈ, ਅਗਰ ਉਹਦੇ ਵਿੱਚ ਸਲਫੋਸਲਫਰਾਨ ਟੈਕਨੀਕਲ ਹੈਗਾ ਤਾਂ ਆਪਾਂ ਨੇ ਉਸ ਖੇਤ ਦੇ ਵਿੱਚ ਉਹ ਨਹੀਂ ਵਰਤਣਾ ਜਿੱਥੇ ਆਪਾਂ ਜਵਾਰ, ਮੱਕੀ ਬੀਜਣੀ ਹੋਵੇ ਅਤੇ ਜਾਂ ਫਿਰ ਆਪਾਂ ਨੇ ਪਨੀਰੀ ਬੀਜਣੀ ਹੋਵੇ ਝੋਨੇ ਦੀ, ਉਹ ਪਨੀਰੀ ਨੂੰ ਵੀ ਨੁਕਸਾਨ ਕਰਦਾ ਹੈਗਾ। ਅਤੇ ਇੱਥੋਂ ਤੱਕ ਕਿ ਅਗਲੇ ਸਾਲ ਜਦੋਂ ਆਪਾਂ ਬਰਸੀਮ ਬੀਜਾਂਗੇ, ਬਰਸੀਮ ਵੀ ਉਨੀ ਜ਼ਿਆਦਾ ਕਾਮਯਾਬ ਉੱਥੇ ਨਹੀਂ ਹੁੰਦੀ ਅਗਰ ਆਪਣੇ ਤੋਂ ਡੋਜ਼ ਥੋੜ੍ਹੀ ਜਿਹੀ ਜ਼ਿਆਦਾ ਪੈ ਜਾਵੇ। ਇਸ ਗੱਲ ਦਾ ਖਾਸ ਖਿਆਲ ਰੱਖਣਾ ਹੈਗਾ, ਆਪਾਂ ਨੇ ਡੱਬੇ 'ਤੇ ਦੇਖ ਲੈਣਾ ਕਿ ਸਲਫੋਸਲਫਰਾਨ ਟੈਕਨੀਕਲ ਤਾਂ ਨਹੀਂ ਹੈਗਾ ਜਿਹੜਾ ਆਪਾਂ ਵਰਤ ਰਹੇ ਹਾਂ। ਅਤੇ ਇੱਕ ਅਗਰ ਆਪਣੇ ਖੇਤ ਦੇ ਵਿੱਚ ਆਪਾਂ ਨੇ ਸਰ੍ਹੋਂ ਦੀਆਂ ਆਡਾਂ ਕੱਢੀਆਂ ਹੋਈਆਂ ਹੋਣ ਤਾਂ ਵੀ ਆਪਾਂ ਨੇ ਇਹ ਜਿਹੜਾ ਸਲਫੋਸਲਫਰਾਨ ਟੈਕਨੀਕਲ ਹੈਗਾ ਇਹਨੂੰ ਆਪਾਂ ਨੇ ਨਹੀਂ ਵਰਤਣਾ ਜੀ। ਅਤੇ ਉੱਨਤ ਪੀ ਬੀ ਡਬਲਿਊ ਪੰਜ ਸੌ ਪੰਜਾਹ ਜਾਂ ਨੋਰਮਲ ਪੀ ਬੀ ਡਬਲਿਊ ਪੰਜ ਸੌ ਪੰਜਾਹ ਕਣਕ ਵੀ ਹੈਗੀ ਹੈ, ਉਹਦੇ 'ਤੇ ਵੀ ਇਸ ਦੀ ਮਨਾਹੀ ਹੈਗੀ ਹੈ ਕਿਉਂਕਿ ਉਹਦੇ ਪੱਤੇ ਚੌੜੇ ਨੇ ਜੀ। ਅਤੇ ਡੀ ਬੀ ਡਬਲਿਊ ਇੱਕ ਸੌ ਸਤਾਸੀ ਜਿਹੜੀ ਵੈਰਾਈਟੀ ਹੈਗੀ ਹੈ, ਇਹਦੇ ਪੱਤੇ ਤਾਂ ਜ਼ਰੂਰ ਚੌੜੇ ਨੇ, ਪਰ ਇਹਦੇ ਉੱਤੇ ਉੱਦਾਂ ਕੋਈ ਮਨਾਹੀ ਨਹੀਂ ਕੀਤੀ ਹੋਈ ਯੂਨੀਵਰਸਿਟੀ ਵੱਲੋਂ, ਤਾਂ ਆਪਾਂ ਨੂੰ ਇਹ ਤਜਰਬੇ ਕਰਕੇ ਦੇਖਣੇ ਪੈਣਗੇ ਜਾਂ ਕਿਸੇ ਵੀਰ ਨੇ ਪਿਛਲੇ ਸਾਲ ਦੇ ਵਿੱਚ ਜਿਹੜੀ ਆਪਣੀ ਡੀ ਬੀ ਡਬਲਿਊ ਇੱਕ ਸੌ ਸਤਾਸੀ ਹੈਗੀ ਹੈ, ਇਹਦੇ ਉੱਤੇ ਅਗਰ ਲੀਡਰ ਵਾਲਾ ਸਾਲਟ ਵਰਤਿਆ ਹੋਵੇ ਸਲਫੋਸਲਫਰਾਨ, ਤਾਂ ਆਪਣਾ ਤਜਰਬਾ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੇ ਜੀ। ਅਤੇ ਸਲਫੋਸਲਫਰਾਨ ਜਿਹੜਾ ਸਾਲਟ ਹੈਗਾ ਇਹ ਇਕੱਲਾ ਵੀ ਕੰਮ ਕਰ ਜਾਂਦਾ ਹੈ ਅਗਰ ਆਪਾਂ ਥੋੜ੍ਹੀ ਜਿਹੀ ਡੋਜ਼ ਵਧਾ ਕੇ ਪਾਈਏ, ਪਰ ਡੋਜ਼ ਆਪਾਂ ਨੇ ਤਾਂ ਹੀ ਵਧਾਉਣੀ ਹੈ ਅਗਰ ਆਪਾਂ ਪਿਛਲੇ ਸਾਲਾਂ ਦੇ ਦੌਰਾਨ ਆਪਾਂ ਨੂੰ ਪਤਾ ਹੈ ਕਿ ਆਪਣੇ ਖੇਤ ਦੇ ਵਿੱਚ ਇਹ ਨੁਕਸਾਨ ਨਹੀਂ ਕਰਦੀ ਹੈਗੀ ਕਣਕ ਨੂੰ। ਅਤੇ ਕਣਕ ਵੀ ਆਪਣੀ ਪੈਂਤੀ ਕੁ ਦਿਨਾਂ ਦੀ ਘੱਟੋ ਘੱਟ ਹੋਣੀ ਜ਼ਰੂਰੀ ਹੈ ਜੀ, ਉਸ ਤੋਂ ਛੋਟੀ ਕਣਕ 'ਤੇ ਜ਼ਿਆਦਾ ਪਾ ਦੇਵਾਂਗੇ ਤਾਂ ਇਹ ਨੁਕਸਾਨ ਕਰ ਜੂਗਾ। ਅਤੇ ਜਿਹੜਾ ਕਲਡੀਨਾ ਫੋਪ ਹੈਗਾ ਟੋਪਿਕ ਵਾਲਾ ਟੈਕਨੀਕਲ, ਉਹ ਇਕੱਲਾ ਕੰਮ ਤਕਰੀਬਨ ਤਕਰੀਬਨ ਹੁਣ ਕਰਨੋਂ ਹਟ ਗਿਆ ਜੀ। ਅਤੇ ਇਹ ਤਾਂ ਕੋਰ ਕਣਕ 'ਤੇ ਆਪਾਂ ਨੇ ਸਪਰੇਅ ਦੀ ਗੱਲ ਕਰ ਲਈ। ਅਤੇ ਅਗਰ ਆਪਾਂ ਨੇ ਪਾਣੀ ਲਾ ਦਿੱਤਾ ਕਣਕ ਨੂੰ ਤਾਂ ਆਪਾਂ ਨੇ ਸਪਰੇਅ ਗੁੱਲੀ ਡੰਡੇ ਵਾਲੀ ਦਵਾਈ ਦਾ ਉਦੋਂ ਕਰਨਾ ਹੈਗਾ ਜਦੋਂ ਆਪਣੇ ਖੇਤ ਦੇ ਵਿੱਚ ਤੁਰਦੇ ਹੋਏ ਪੈਰਾਂ ਨੂੰ ਜ਼ਿਆਦਾ ਮਿੱਟੀ ਲੱਗਣੋਂ ਹਟ ਗਈ। ਇਹ ਨਾ ਹੋਵੇ ਕਿ ਪੈਰ ਆਪਣਾ ਖੁੱਭਦਾ ਹੋਵੇ, ਗਿੱਲੇ ਜ਼ਿਆਦਾ ਜ਼ਮੀਨ ਦੇ ਵਿੱਚ ਵੀ ਨੁਕਸਾਨ ਕਰ ਜਾਂਦੀਆਂ ਨੇ ਜੀ ਇਹ ਦਵਾਈਆਂ। ਅਤੇ ਅਤੇ ਇੱਕ ਜਿਹੜਾ ਅਸੀਂ ਤਜਰਬਾ ਕੀਤਾ ਪਿਛਲੇ ਸਾਲ, ਜਿਹੜੀ ਆਪਣੀ ਪਿਨੋਕਸਾਡੀਨ ਪੰਜ ਈ ਸੀ ਆਉਂਦੀ ਹੈਗੀ ਹੈ, ਤਾਂ ਇਸ ਨੂੰ ਅਸੀਂ ਨੇ ਐਕਸੀਅਲ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੇ ਇਸ ਨੂੰ ਅਸੀਂ ਨੇ ਟੋਪਿਕ ਦੇ ਨਾਲ ਮਿਕਸ ਕਰਕੇ ਗੁੱਲੀ ਡੰਡੇ 'ਤੇ ਬਹੁਤ ਚੰਗਾ ਕੰਟਰੋਲ ਕੀਤਾ ਸੀਗਾ ਜੀ। ਕਣਕ ਸੀਗੀ ਆਪਣੀ ਪੈਂਤੀ ਤੋਂ ਚਾਲੀ ਦਿਨਾਂ ਦੇ ਦਰਮਿਆਨ ਅਤੇ ਸਪਰੇਅ ਆਪਾਂ ਕੀਤਾ ਸੀਗਾ ਪਾਣੀ ਲਾਉਣ ਤੋਂ ਬਾਅਦ। ਅਤੇ ਐਕਸੀਐਲ ਦੀ ਡੋਜ਼ ਜਿਹੜੀ ਹੈਗੀ ਹੈ ਚਾਰ ਸੌ ਐਮ ਐਲ ਪ੍ਰਤੀ ਏਕੜ ਦੀ ਹੈਗੀ ਹੈ ਜੀ, ਅਤੇ ਟੋਪਿਕ ਦਾ ਆਪਾਂ ਇੱਕ ਪੈਕਟ ਪਾਤਾ ਸੀਗਾ ਵਿੱਚ ਉਹਦੇ। ਅਤੇ ਅਗਲਾ ਟੈਕਨੀਕਲ ਹੈਗਾ ਜੀ ਫੈਨੋਕਸਾਪ੍ਰੋਪ ਪੀ ਇਥਾਈਲ ਜਿਹੜਾ ਹੈਗਾ, ਜਿਹੜਾ ਕਿ ਪਿਊਮਾ ਪਾਵਰ ਦੇ ਨਾਮ ਤੋਂ ਵੀ ਆਉਂਦਾ ਹੈਗਾ, ਅਤੇ ਇਹਦੇ ਵਿੱਚ ਵੀ ਆਪਾਂ ਟੋਪਿਕ ਮਿਕਸ ਕਰਕੇ ਸਪਰੇਅ ਕੀਤਾ ਹੋਇਆ। ਇਹ ਵੀ ਠੀਕ ਠਾਕ ਗੁੱਲੀ ਡੰਡੇ ਨੂੰ ਕੰਟਰੋਲ ਕਰ ਲੈਂਦਾ, ਅਗਰ ਆਪਾਂ ਜਿਹੜੀਆਂ ਸਾਵਧਾਨੀਆਂ ਹੈਗੀਆਂ ਨੇ ਆਪਾਂ ਦੱਸ ਰਹੇ ਹਾਂ ਉਹ ਵਰਤਦੇ ਹੋਏ ਆਪਾਂ ਸਪਰੇਅ ਕਰੀਏ ਇਹਨਾਂ ਦਾ। ਅਤੇ ਇੱਕ ਇੱਥੇ ਗੱਲ ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਇਹ ਸਾਰੇ ਦੇ ਸਾਰੇ ਸਾਡੇ ਆਪਣੇ ਕੀਤੇ ਹੋਏ ਤਜਰਬੇ ਨੇ, ਸਾਡੀਆਂ ਜ਼ਮੀਨਾਂ ਦੇ ਹਿਸਾਬ ਨਾਲ ਅਸੀਂ ਨੇ ਦਵਾਈ ਸਪਰੇਅ ਕੀਤੇ ਨੇ ਜੀ। ਤਾਂ ਤੁਸੀਂ ਇੱਦਾਂ ਨਹੀਂ ਹੈਗਾ ਕਿ ਜੋ ਚੀਜ਼ਾਂ ਮੈਂ ਕਹਿ ਰਿਹਾ ਉਹੀ ਚੀਜ਼ਾਂ ਤੁਸੀਂ ਵੀ ਕਰ ਲਓ। ਅਗਰ ਜ਼ਮੀਨਾਂ ਹਲਕੀਆਂ ਹੈਗੀਆਂ ਨੇ ਤਾਂ ਤੁਸੀਂ ਖਾਸ ਕਰਕੇ ਜਿਹੜਾ ਇੱਕ ਤਾਂ ਸਲਫੋਸਲਫਰਾਨ ਟੈਕਨੀਕਲ ਹੈਗਾ ਅਤੇ ਇੱਕ ਇਹ ਜਿਹੜਾ ਆਪਣਾ ਐਕਸੀਅਲ ਵਾਲਾ ਸਾਲਟ ਹੈਗਾ ਪਨੋਕਸਾਡੀਨ ਪੰਜ ਈ ਸੀ, ਤਾਂ ਇਹਨਾਂ ਨੂੰ ਆਪਾਂ ਨੇ ਥੋੜ੍ਹੀ ਜਿਹੀ ਡੋਜ਼ ਇਹਨਾਂ ਦੀ ਘਟਾ ਕੇ ਵਰਤਣਾ ਹੈਗਾ। ਅਤੇ ਪਾਣੀ ਦੀ ਜਿਹੜੀ ਮਾਤਰਾ ਹੈਗੀ ਹੈ ਡੇਢ ਸੌ ਲੀਟਰ ਆਪਾਂ ਘੱਟੋ ਘੱਟ ਜ਼ਰੂਰ ਲਾਉਣਾ ਹੈ। ਉਹਦੇ ਨਾਲ ਫਾਇਦਾ ਇੱਕ ਤਾਂ ਇਹ ਹੋ ਜਾਂਦਾ ਹੈ ਕਿ ਸਾਰੇ ਜਿੰਨੇ ਵੀ ਗੁੱਲੀ ਡੰਡੇ ਹੁੰਦਾ ਉਹਦੇ ਉੱਤੇ ਦਵਾਈ ਪੈ ਜਾਂਦੀ ਹੈ, ਅਤੇ ਦੂਜੀ ਗੱਲ ਇਹ ਹੋ ਜਾਂਦੀ ਹੈ ਕਿ ਅਗਰ ਆਪਾਂ ਘੱਟ ਪਾਣੀ ਲਾਵਾਂਗੇ ਤਾਂ ਦਵਾਈ ਗਾੜ੍ਹੀ ਰਹੂਗੀ ਅਤੇ ਜਿੱਥੇ ਦੁਬਾਰਾ ਆਪਣਾ ਕਣਕ 'ਤੇ ਸਪਰੇਅ ਹੋ ਗਿਆ ਤਾਂ ਉੱਥੇ ਨੁਕਸਾਨ ਕਰ ਸਕਦੀ ਹੈ ਜੀ ਦਵਾਈ ਇਹ। ਅਤੇ ਨੋਜ਼ਲ ਆਪਾਂ ਨੇ ਜਿਹੜੀ ਹੈਗੀ ਆ ਕੱਟ ਵਾਲੀ ਨੋਜ਼ਲ ਦੇ ਨਾਲ ਸਪਰੇਅ ਕਰਨਾ ਜੀ, ਕਿਉਂਕਿ ਜਿਹੜੀ ਦੂਜੀ ਆਪਣੀ ਗੋਲ ਨੋਜ਼ਲ ਹੁੰਦੀ ਹੈ ਉਹਦੇ ਨਾਲ ਫਰਕ ਇਹ ਪੈਂਦਾ ਕਿ ਦੋ ਵਾਰ ਸਪਰੇਅ ਹੋ ਜਾਂਦੀ ਹੈ, ਕਿਉਂਕਿ ਉਹ ਬੂਮ ਬਣਾ ਕੇ ਸਪਰੇਅ ਕਰਦੀ ਹੈ। ਇਸ ਕਰਕੇ ਕੱਟ ਵਾਲੀ ਨੋਜ਼ਲ ਨਾਲ ਹਮੇਸ਼ਾ ਆਪਾਂ ਨੇ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ ਹੁੰਦਾ। ਅਤੇ ਆਪਾਂ ਨੇ ਇੱਧਰ ਉੱਧਰ ਨੂੰ ਘੁਮਾਉਂਦੇ ਹੋਏ ਜਿਹੜੀ ਆਪਣੀ ਲਾਂਸ ਹੈਗੀ ਹੈ ਇਹਦੀ ਪਾਈਪ ਸਪਰੇਅ ਪੰਪ ਦੀ, ਉੱਦਾਂ ਨਹੀਂ ਕਰਨਾ। ਉਹ ਆਪਾਂ ਨੇ ਸਿੱਧੇ ਜਿੰਨੀ ਜਗ੍ਹਾ ਜਾਂਦੀ ਹੈ ਤਿੰਨ ਫੁੱਟ ਜਾਂ ਚਾਰ ਫੁੱਟ, ਉਹੀ ਹਿਸਾਬ ਨਾਲ ਆਪਾਂ ਨੇ ਉਹ ਸਪਰੇਅ ਕਰਨੀ ਹੈ। ਅਤੇ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਉਹਨਾਂ ਟੈਕਨੀਕਲਾਂ ਦੀ ਕਰਦੇ ਹਾਂ ਜਿਹੜੇ ਕੰਪਨੀਆਂ ਦੇ ਵੱਲੋਂ ਕੁਛ ਖਾਸ ਅਨੁਪਾਤ ਦੇ ਵਿੱਚ ਮਿਕਸ ਕਰਕੇ ਦਿੱਤੇ ਜਾਂਦੇ ਨੇ। ਤਾਂ ਪਹਿਲਾਂ ਆਪਾਂ ਉਹਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਵਿੱਚ ਮੈਟਰੀਬਿਊਜ਼ਨ ਮਿਕਸਡ ਹੈਗੀ ਹੈ। ਅਤੇ ਵੈਸੇ ਮੈਂ ਮੈਟਰੀਬਿਊਜ਼ਨ ਦਾ ਸਪਰੇਅ ਕਣਕ ਦੇ ਉੱਤੇ ਕਰਨ ਦੇ ਹੱਕ ਦੇ ਵਿੱਚ ਨਹੀਂ ਹੈਗਾ, ਅਤੇ ਆਪਾਂ ਨੇ ਆਪਣੇ ਵੱਲੋਂ ਸਿੱਧੇ ਟੈਂਕੀ ਦੇ ਵਿੱਚ ਇਹਨੂੰ ਨਹੀਂ ਪਾਉਣਾ ਹੁੰਦਾ। ਜਿਹੜਾ ਮੈਟਰੀਬਿਊਜ਼ਨ ਹੈ ਸਨਕੋਰ ਦੇ ਨਾਮ ਤੋਂ ਜਿਹੜਾ ਮਸ਼ਹੂਰ ਹੈ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ। ਅਤੇ ਐਟਰਾਜੀਨ ਦੀ ਵੀ ਮੈਂ ਗੱਲ ਕਰ ਲਵਾਂ, ਕੁਛ ਕਿਸਾਨ ਵੀਰ ਐਟਰਾਜੀਨ ਵੀ ਕਹਿੰਦੇ ਆਪਾਂ ਵਰਤ ਸਕਦੇ ਹਾਂ, ਪਰ ਆਪਣੇ ਰਿਸਕ 'ਤੇ ਉਹ ਵਰਤੋ, ਅਤੇ ਝਾੜ 'ਤੇ ਬਹੁਤ ਬੁਰਾ ਅਸਰ ਪਾਉਂਦੀਆਂ ਨੇ ਜੀ ਇਹ। ਅਤੇ ਕੰਪਨੀਆਂ ਵੱਲੋਂ ਚਲੋ ਫਿਰ ਵੀ ਇੱਕ ਖਾਸ ਅਨੁਪਾਤ ਦੇ ਵਿੱਚ ਉਹ ਦਵਾਈ ਮਿਕਸ ਕੀਤੀ ਜਾਂਦੀ ਹੈ।
ਤਾਂ ਕਰਕੇ ਆਪਾਂ ਡੋਜ਼ ਜ਼ਿਆਦਾ ਨਹੀਂ ਇਹਨਾਂ ਦੀ ਵਧਾਉਣੀ। ਅਤੇ ਇਹਦੇ ਵਿੱਚ ਇੱਕ ਤਾਂ ਹੈਗਾ ਜੀ ਏ ਸੀ ਐਮ ਨਾਈਨ ਦੇ ਨਾਮ ਤੋਂ ਪ੍ਰੋਡਕਟ ਆਉਂਦਾ ਹੈਗਾ, ਡੋਜ਼ ਉਹਦੀ ਹੈਗੀ ਹੈ ਜੀ ਦੋ ਸੌ ਚਾਲੀ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਅਤੇ ਇਹਦੇ ਵਿੱਚ ਦੋ ਸਾਲਟ ਹੈਗੀ ਹੈ, ਦੇਖੋ ਇਹ ਇੱਕ ਤਾਂ ਕੋਲਡੀਨਾਫੋਪ ਹੈਗਾ ਜਿਹੜਾ ਟੋਪਿਕ ਦੇ ਵਿੱਚ ਹੈ ਅਤੇ ਦੂਜਾ ਹੈਗਾ ਮੈਟਰੀਬਿਊਜ਼ਨ। ਅਤੇ ਇੱਕ ਇੱਦਾਂ ਦਾ ਹੀ ਸਾਲਟ ਹੋਰ ਆਉਂਦਾ ਹੈ ਆਪਣਾ ਪ੍ਰੋਡਕਟ ਸ਼ਗਨ ਗਿਆਰਾਂ ਇੱਕੀ, ਆਪਾਂ ਨੇ ਕਈ ਵਾਰ ਸੁਣਿਆ ਹੈਗਾ ਇਹ। ਅਤੇ ਇਹਦੇ ਵਿੱਚ ਕੋਲਡੀਨਾਫੋਪ ਟੋਪਿਕ ਵਾਲਾ ਸਾਲਟ ਅਤੇ ਮੈਟਰੀਬਿਊਜ਼ਨ ਸਨਕੋਰ ਵਾਲਾ ਸਾਲਟ, ਅਤੇ ਇਹਦੀ ਡੋਜ਼ ਜਿਹੜੀ ਹੈਗੀ ਹੈ ਦੋ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਹੈਗੀ ਹੈ। ਅਤੇ ਪਰ ਮੈਂ ਗੱਲ ਫੇਰ ਉਹੀ ਵਾਰ-ਵਾਰ ਕਹਿੰਦਾ ਕਿ ਇਹਨਾਂ ਦੇ ਵਿੱਚ ਮੈਟਰੀਬਿਊਜ਼ਨ ਹੋਣ ਕਰਕੇ ਆਪਾਂ ਨੇ ਡੋਜ਼ ਇਹਨਾਂ ਦੀ ਨਹੀਂ ਵਧਾਉਣੀ ਜੀ ਜ਼ਿਆਦਾ, ਅਤੇ ਦੂਹਰੀ ਵਾਰ ਵੀ ਆਪਾਂ ਨੇ ਸਪਰੇਅ ਨਹੀਂ ਮਾਰਨਾ। ਅਤੇ ਪਾਣੀ ਦੀ ਮਾਤਰਾ ਆਪਾਂ ਨੇ ਖਾਸ ਕਰਕੇ ਇੱਥੇ ਡੇਢ ਸੌ ਲੀਟਰ ਤਾਂ ਘੱਟੋ ਘੱਟ ਲਾਉਣੀ ਹੀ ਲਾਉਣੀ ਹੈ, ਜੇ ਮਾੜਾ ਮੋਟਾ ਵੱਧ ਲੱਗ ਜੂ ਉਹ ਆਪਾਂ ਨੂੰ ਫਾਇਦਾ ਹੀ ਦੇਊਗਾ ਜੀ। ਅਤੇ ਹੁਣ ਤੱਕ ਜਿੰਨੀਆਂ ਵੀ ਆਪਾਂ ਨੇ ਇਹ ਦਵਾਈਆਂ ਦੀ ਗੱਲ ਕੀਤੀ ਹੈ ਇਸ ਤੋਂ ਪਹਿਲਾਂ, ਇਹਨਾਂ ਵਾਸਤੇ ਕਣਕ ਦੀ ਜਿਹੜੀ ਫਸਲ ਦੀ ਉਮਰ ਹੈਗੀ ਹੈ ਪੈਂਤੀ ਤੋਂ ਲੈ ਕੇ ਚਾਲੀ ਪੰਤਾਲੀ ਦਿਨਾਂ ਦੀ ਹੋਣੀ ਜ਼ਰੂਰੀ ਹੈ ਜੀ। ਇਸ ਤੋਂ ਜ਼ਿਆਦਾ ਛੋਟੀ ਕਣਕ 'ਤੇ ਨੁਕਸਾਨ ਕਰ ਸਕਦੀਆਂ ਨੇ, ਇਸ ਗੱਲ ਨੂੰ ਆਪਾਂ ਨੇ ਖਾਸ ਖਿਆਲ ਦੇ ਵਿੱਚ ਰੱਖਣਾ ਹੈਗਾ ਜੀ। ਅਤੇ ਇੱਕ ਜਿਹੜੇ ਕੰਬੀਨੇਸ਼ਨ ਵਾਲੀ ਹੋਰ ਬ੍ਰੈਂਡ ਆਉਂਦਾ ਹੈਗਾ ਉਹ ਹੈਗਾ ਜੀ ਟੋਟਲ, ਅਤੇ ਉਹਦੇ ਵਿੱਚ ਸਲਫੋਸਲਫਰਾਨ ਹੋ ਗਿਆ ਲੀਡਰ ਵਾਲਾ ਸਾਲਟ, ਅਤੇ ਇੱਕ ਉਹਦੇ ਵਿੱਚ ਹੋ ਗਿਆ ਮੈਟਸਲਫਰਾਨ ਐਲਗ੍ਰਿਪ ਵਾਲਾ ਸਾਲਟ। ਅਤੇ ਜਦੋਂ ਤਾਂ ਆਪਾਂ ਇਹਨਾਂ ਨੂੰ ਇਕੱਲੇ ਇਕੱਲੇ ਕਰਦੇ ਹਾਂ ਉਦੋਂ ਕਣਕ ਨੂੰ ਉਨਾ ਜ਼ਿਆਦਾ ਨੁਕਸਾਨ ਨਹੀਂ ਪਹੁੰਚਾਉਂਦੀਆਂ, ਪਰ ਜਦੋਂ ਇਹਨਾਂ ਦਾ ਕੰਬੀਨੇਸ਼ਨ ਹੋ ਜਾਂਦਾ ਤਾਂ ਕਣਕ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਜੀ ਇਹ ਜਿਹੜੀ ਆਪਣੀ ਪ੍ਰੋਡਕਟ ਹੈਗਾ। ਅਤੇ ਇੱਕ ਜਿਹੜਾ ਆਪਣਾ ਤੁਹਾਨੂੰ ਮੈਂ ਦੱਸਿਆ ਸੀ ਸ਼ਗਨ ਗਿਆਰਾਂ ਇੱਕੀ, ਤਾਂ ਇਹਦੇ ਵਿੱਚ ਮੈਟਰੀਬਿਊਜ਼ਨ ਦੀ ਮਾਤਰਾ ਜ਼ਿਆਦਾ ਹੈਗੀ ਹੈ ਜੀ ਏ ਸੀ ਐਮ ਨਾਈਨ ਦੇ ਨਾਲੋਂ। ਇਹਨਾਂ ਚੀਜ਼ਾਂ ਦਾ ਆਪਾਂ ਨੇ ਖਾਸ ਖਿਆਲ ਰੱਖਣਾ ਹੁੰਦਾ ਕਿ ਆਪਾਂ ਨੇ ਪੜ੍ਹਨਾ ਹੈਗਾ ਡੱਬੇ ਦੇ ਉੱਤੇ ਕਿ ਕਿਹੜੀ ਟੈਕਨੀਕਲ ਜਿਹੜਾ ਹੈਗਾ ਉਹਦੇ ਵਿੱਚ ਕਿੰਨਾ ਕਿੰਨਾ ਪਾਇਆ ਹੋਇਆ ਹੈ ਕੰਪਨੀ ਵੱਲੋਂ। ਅਤੇ ਵੈਸੇ ਤਾਂ ਮੈਂ ਪਹਿਲਾਂ ਹੀ ਕਿਹਾ ਕਿ ਸਨਕੋਰ ਵਾਲਾ ਜਿਹੜਾ ਟੈਕਨੀਕਲ ਹੈਗਾ ਤਾਂ ਅਸੀਂ ਤਜਰਬੇ ਕਰ ਕਰਕੇ ਦੇਖੇ ਹੋਏ ਨੇ ਜੀ, ਇਹ ਝਾੜ 'ਤੇ ਅਸਰ ਬੁਰਾ ਪਾਉਂਦਾ ਹੈਗਾ ਜ਼ਰੂਰ। ਅਤੇ ਜੇ ਤਾਂ ਦੇਖੋ ਮੌਸਮ ਸਾਫ਼ ਹੈਗਾ ਤਾਂ ਉੱਪਰ ਜਿਹੜੀਆਂ ਆਪਾਂ ਨੇ ਇਹਨਾਂ ਦਵਾਈਆਂ ਦੀ ਪਹਿਲਾਂ ਗੱਲ ਕੀਤੀ ਹੈ, ਇਹ ਤਕਰੀਬਨ ਤਕਰੀਬਨ ਮਾਰ ਦਿੰਦੀਆਂ ਨੇ ਗੁੱਲੀ ਡੰਡੇ ਨੂੰ, ਅਤੇ ਆਪਾਂ ਨੂੰ ਬਸ ਸਾਵਧਾਨੀਆਂ ਵਰਤਣੀਆਂ ਪੈਣਗੀਆਂ। ਅਤੇ ਮੈਂ ਦੁਬਾਰਾ ਇੱਕ ਵਾਰੀ ਫੇਰ ਕਹਿ ਦਾਂ ਕਿ ਜ਼ਿਆਦਾ ਗਿੱਲੀ ਜ਼ਮੀਨ ਦੇ ਵਿੱਚ ਆਪਾਂ ਨੇ ਨਹੀਂ ਕਰਨੀਆਂ ਦਵਾਈਆਂ, ਇਹ ਨੁਕਸਾਨ ਕਣਕ ਦਾ ਕਰਨਗੀਆਂ। ਅਤੇ ਹਲਕੀਆਂ ਜ਼ਮੀਨਾਂ ਦੇ ਵਿੱਚ ਵੀ ਆਪਾਂ ਨੇ ਥੋੜ੍ਹੀ ਜਿਹੀ ਸਾਵਧਾਨੀ ਜ਼ਿਆਦਾ ਰੱਖਣੀ ਹੈ ਜੀ।
ਅਤੇ ਜੇ ਮੌਸਮ ਜ਼ਿਆਦਾ ਹੀ ਖਰਾਬ ਹੋਵੇ, ਫਿਰ ਆਪਣੇ ਕੋਲ ਹੈਗੀ ਹੈ ਅਟਲਾਂਟਿਸ ਜਿਹੜਾ ਪ੍ਰੋਡਕਟ ਆਉਂਦਾ, ਉਹ ਬਹੁਤ ਵਧੀਆ ਕੰਮ ਕਰਦਾ ਹੈਗਾ ਗੁੱਲੀ ਡੰਡੇ ਨੂੰ। ਅਤੇ ਨੁਕਸਾਨ ਜਿਹੜਾ ਕਈ ਵੀਰ ਕਹਿੰਦੇ ਕਿ ਸਾਡੇ ਨੁਕਸਾਨ ਕਰ ਜਾਂਦੀ ਹੈ, ਨੁਕਸਾਨ ਉਹ ਤਾਂ ਹੀ ਕਰਦੀ ਹੈ ਜਦੋਂ ਆਪਾਂ ਸਾਵਧਾਨੀ ਨਹੀਂ ਵਰਤਾਂਗੇ ਅਤੇ ਗਿੱਲੀ ਜ਼ਿਆਦਾ ਜ਼ਮੀਨ ਦੇ ਵਿੱਚ ਆਪਾਂ ਨੇ ਨਹੀਂ ਵਰਤਣੀ। ਅਤੇ ਕਣਕ ਦੀ ਉਮਰ ਇਹਦੇ ਵਾਸਤੇ ਘੱਟੋ ਘੱਟ ਪੰਤਾਲੀ ਤੋਂ ਪੰਜਾਹ ਦਿਨ ਦੀ ਹੋਣੀ ਜ਼ਰੂਰੀ ਹੈ ਜੀ। ਇੱਦੋਂ ਜ਼ਿਆਦਾ ਆਪਾਂ ਛੋਟੀ ਕਣਕ 'ਤੇ ਕਰਾਂਗੇ ਤਾਂ ਨੁਕਸਾਨ ਕਰੂਗੀ ਇਹ ਕਣਕ ਦਾ ਪੱਕਾ। ਅਤੇ ਅਟਲਾਂਟਿਸ ਦੀ ਜਿਹੜੀ ਡੋਜ਼ ਹੈਗੀ ਹੈ ਜੀ, ਇੱਕ ਸੌ ਸੱਠ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਹੈਗੀ ਹੈ। ਅਤੇ ਇੱਕ ਪ੍ਰੋਡਕਟ ਹੋਰ ਆਉਂਦਾ ਹੈ ਅਕੋਰਡ ਪਲੱਸ ਦੇ ਨਾਮ ਤੋਂ ਬਾਈ ਈ ਸੀ ਕਰਕੇ, ਅਤੇ ਉਹਦੀ ਪੰਜ ਸੌ ਐਮ ਐਲ ਦੀ ਡੋਜ਼ ਹੈਗੀ ਹੈ। ਅਤੇ ਉਹ ਆਪਾਂ ਨੇ ਇੰਨਾ ਜ਼ਿਆਦਾ ਯੂਜ਼ ਕੀਤਾ ਨਹੀਂ ਹੈਗਾ ਜੀ, ਤਾਂ ਕਰਕੇ ਮੈਂ ਉਹਦੇ ਬਾਰੇ ਜ਼ਿਆਦਾ ਨਹੀਂ ਦੱਸ ਸਕਦਾ। ਤਾਂ ਤੁਸੀਂ ਉਹਦੇ ਲੀਫਲੈਟ ਪੜ੍ਹ ਸਕਦੇ ਹੋ ਅਤੇ ਜਾਂ ਜੇ ਕਿਸੇ ਵੀਰ ਨੇ ਕੀਤਾ ਹੋਵੇ ਤਾਂ ਉਹ ਦੱਸ ਸਕਦਾ ਹੈਗਾ ਕਿ ਕਿੱਦਾਂ ਆਪਾਂ ਨੇ ਕਰਨਾ ਇਹਨੂੰ। ਅਤੇ ਸਪਰੇਅ ਆਪਾਂ ਨੇ ਤਰੇਲ ਉੱਤਰੀ ਤੋਂ ਕਰਨੀ ਹੈ, ਇਹ ਚੀਜ਼ ਆਪਾਂ ਨੇ ਯਾਦ ਰੱਖਣੀ ਹੈ ਜੀ ਹਮੇਸ਼ਾ। ਅਤੇ ਸ਼ਾਮ ਨੂੰ ਵੀ ਜਦੋਂ ਦੋ ਕੁ ਘੰਟੇ ਦਿਨ ਖੜ੍ਹਾ ਹੋਵੇ, ਉਸ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਸਪਰੇਅ ਦਾ ਕੰਮ ਨਿਬੇੜ ਦੇਣਾ। ਜੇ ਇੱਕ ਦਿਨ 'ਚ ਨਹੀਂ ਹੁੰਦੀ, ਚਾਹੇ ਦੋ ਦਿਨਾਂ ਦੇ ਵਿੱਚ ਹੋ ਜਾਵੇ, ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ। ਅਤੇ ਇੱਕ ਆਪਾਂ ਇੰਨਾ ਕੁ ਕਰ ਸਕਦੇ ਹਾਂ ਕਿ ਹਵਾ ਆਪਾਂ ਨੇ ਦੇਖ ਲੈਣੀ ਹੈ ਕਿ ਹਵਾ ਜ਼ਿਆਦਾ ਨਾ ਚੱਲਦੀ ਹੋਵੇ ਜਦੋਂ ਆਪਾਂ ਨੇ ਸਪਰੇਅ ਕਰਨਾ ਜੀ, ਚਾਹੇ ਇੱਕ ਅੱਧਾ ਦਿਨ ਆਪਾਂ ਲੇਟ ਕਰ ਲਈਏ, ਕਿਉਂਕਿ ਹਵਾ ਦੇ ਨਾਲ ਕੀ ਹੋਊਗਾ ਫਿਰ ਇੱਕ ਪਾਸੇ ਨੂੰ ਜ਼ਿਆਦਾ ਜਿਹੜੀ ਦਵਾਈ ਹੈਗੀ ਹੈ ਉਹ ਦੁਬਾਰਾ ਦੁਬਾਰਾ ਉੱਡ ਕੇ ਆਪਣੀ ਕਣਕ ਦੇ ਬੂਟਿਆਂ ਦੇ ਉੱਪਰ ਵੀ ਪਏਗੀ ਅਤੇ ਗੁੱਲੀ ਡੰਡੇ 'ਤੇ ਤਾਂ ਚਲੋ ਪਏਗੀ ਉੱਥੇ ਵੀ, ਅਤੇ ਕਣਕ ਦਾ ਨੁਕਸਾਨ ਫਿਰ ਉੱਦਾਂ ਵੀ ਹੋ ਸਕਦਾ ਜੀ ਆਪਣਾ ਜ਼ਿਆਦਾ। ਅਤੇ ਵੀਡੀਓ ਕਾਫੀ ਲੰਮੀ ਹੋ ਗਈ। ਅਤੇ ਚੌੜੀ ਪੱਤੀ ਵਾਲੇ ਵਾਸਤੇ ਤਾਂ ਐਲਗ੍ਰਿਪ ਜਿਹੜਾ ਹੈਗਾ ਜੀ ਆਪਣਾ ਮੈਟਸਲਫਰਾਨ, ਇਹੀ ਟੈਕਨੀਕਲ ਜਿਹੜਾ ਹੈਗਾ ਇਹ ਤਕਰੀਬਨ ਤਕਰੀਬਨ ਮਾਰ ਹੀ ਦਿੰਦਾ। ਅਤੇ ਜਾਂ ਫਿਰ ਟੂ ਫੋਰ ਡੀ ਆਉਂਦਾ ਹੈਗਾ, ਇੱਕ ਤਾਂ ਲਿਕੁਇਡ ਦੇ ਵਿੱਚ ਆਉਂਦਾ ਹੈਗਾ ਉਹ ਅਠੱਤੀ ਪਰਸੈਂਟ ਦੇ ਵਿੱਚ, ਅਤੇ ਇੱਕ ਸੋਡੀਅਮ ਸਾਲਟ ਦੇ ਨਾਮ ਤੋਂ ਆਉਂਦਾ ਹੈਗਾ ਆਪਣਾ ਪਾਊਡਰ ਦੇ ਰੂਪ ਦੇ ਵਿੱਚ। ਤਾਂ ਆਪਾਂ ਜਿਵੇਂ ਖੰਡੀ ਬਾਥੂ ਹੋਵੇ ਇਕੱਲਾ, ਤਾਂ ਇਹ ਜਿਹੜੀਆਂ ਦਵਾਈਆਂ ਹੈਗੀਆਂ ਇਹ ਵੀ ਮਾਰ ਦਿੰਦੀਆਂ ਨੇ। ਤਾਂ ਇਹਨਾਂ ਤੋਂ ਵੀ ਆਪਾਂ ਨੇ ਇੱਕ ਚੀਜ਼ ਦੀ ਸਾਵਧਾਨੀ ਰੱਖਣੀ ਹੈ ਕਿ ਜਿਹੜੀ ਜ਼ਿਆਦਾ ਗਿੱਲੀ ਕਣਕ 'ਤੇ ਆਪਾਂ ਨੇ ਇਹ ਵੀ ਨਹੀਂ ਕਰਨੀਆਂ ਹੈਗੀਆਂ ਦਵਾਈਆਂ। ਅਤੇ ਸੋਡੀਅਮ ਸਾਲਟ ਜਿਹੜਾ ਹੈਗਾ ਉਹ ਆਪਣਾ ਗਰਮ ਪਾਣੀ ਦੇ ਵਿੱਚ, ਕੋਸੇ ਪਾਣੀ ਦੇ ਵਿੱਚ ਥੋੜ੍ਹੇ ਜਿਹੇ ਦੇ ਵਿੱਚ ਘੋਲਣਾ, ਬਹੁਤ ਜ਼ਿਆਦਾ ਆਪਾਂ ਇਹ ਨਹੀਂ ਹੈਗਾ ਕਿ ਉਬਲਦੇ ਉਬਲਦੇ ਪਾਣੀ ਦੇ ਵਿੱਚ ਘੋਲ ਦੇਣਾ। ਅਤੇ ਇਹਨਾਂ ਚੀਜ਼ਾਂ ਦਾ ਆਪਾਂ ਖਾਸ ਖਿਆਲ ਰੱਖ ਲਈਏ ਜੀ, ਤਾਂ ਆਪਾਂ ਨੂੰ ਜਿਹੜਾ ਗੁੱਲੀ ਡੰਡਾ ਹੈਗਾ ਇਹਦੇ ਮਾਰਨ ਦੇ ਵਿੱਚ ਆਸਾਨੀ ਰਹੂਗੀ। ਅਤੇ ਠੀਕ ਹੈ ਜੀ ਕਿਸਾਨ ਵੀਰੋ, ਇੰਨੀ ਕੁ ਗੱਲ ਕਰਨੀ ਸੀਗੀ ਆਪਾਂ ਨੇ ਵੀਡੀਓ ਦੇ ਵਿੱਚ, ਅਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ।